ਹੈਲੋ ਦੋਸਤੋ, ਕੀ ਹਾਲ ਚਾਲ ਨੇ ਤੁਹਾਡੇ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ ਤੇ ਠੀਕ ਹੀ ਚਾਹੀਦਾ ਹੈ। ਹਰ ਇੱਕ ਮਤਲਬ ਜ਼ਿੰਦਗੀ 'ਚ ਦੁੱਖ ਸੁੱਖ ਆਉਂਦੇ ਜਾਂਦੇ ਰਹਿੰਦੇ ਆ ਤੇ ਸਭ ਦੇ ਹਾਲ ਚਾਲ ਠੀਕ ਹੀ ਚਾਹੀਦੇ ਆ। ਪਹਿਲਾਂ ਮੈਂ ਨਾ ਟਿਊਸ਼ਨ ਪੜ੍ਹਾਈ, ਫਿਰ ਮੈਂ ਸਾਡੇ ਨੇਬਰ ਹੈਗੇ ਆ, ਉਹਨਾਂ ਦੇ ਬਿਮਾਰ ਸੀ ਉਹ, ਹੋਸਪਿਟਲ ਵਿਚਾਰੇ ਐਡਮਿਟ ਹੈ, ਉਹਨਾਂ ਦਾ ਪਤਾ ਲੈ ਕੇ ਆਈ, ਹੈ ਨਾ। ਵਾਈਫ ਉਹਨਾਂ ਦੀ ਘਰ ਆਈ ਸੀ, ਆਪਰੇਟ ਹੋਣਾ ਕੱਲ੍ਹ ਉਹਨਾਂ ਦਾ, ਬ੍ਰੇਨ ਟਿਊਮਰ ਹੈ। ਤੇ ਮਤਲਬ ਜ਼ਿੰਦਗੀ 'ਚ ਮੈਂ ਦੇਖਿਆ ਵੀ ਪਤਾ ਨਹੀਂ ਕਿਹੜੀ ਘੜੀ ਦੁੱਖ ਸੁੱਖ ਆ ਜਾਂਦੇ ਆ ਤੇ ਬੰਦੇ ਦੇ ਘਰੇ ਪੈਸਾ ਹੈਗਾ, ਅਮੀਰੀ ਆ, ਗਰੀਬੀ ਆ, ਪਰਮਾਤਮਾ ਨਹੀਂ ਦੇਖਦਾ। ਵੈਸੇ ਮੈਂ ਇੱਕ ਗੱਲ ਨੋਟ ਕੀਤੀ ਹੈ, ਗਰੀਬੀ 'ਚ ਹੀ ਬਿਮਾਰੀਆਂ ਹੁੰਦੀਆਂ, ਜਦੋਂ ਟੈਨਸ਼ਨਾਂ ਪਰੇਸ਼ਾਨੀਆਂ ਹੁੰਦੀਆਂ ਉਦੋਂ ਹੀ ਹੁੰਦੀਆਂ। ਪਰ ਦੇਖਣ ਵਾਲੇ ਨੂੰ ਲੱਗਦਾ ਹੁੰਦਾ, ਜਿਹੜੇ ਅਮੀਰ ਆ ਉਹਨਾਂ ਲੱਗਦਾ ਵੀ ਇਹ ਆਹ ਨਹੀਂ ਕਰਦੇ, ਆਹ ਨਹੀਂ ਕਰਦੇ। ਕਰਨਾ ਸਾਰੇ ਹੀ ਚਾਹੁੰਦੇ ਹੁੰਦੇ ਆ, ਪਰ ਕਈ ਵਾਰੀ ਬੰਦਾ ਇਨਸਾਨ ਇੰਨਾ ਮਜਬੂਰ ਹੋ ਜਾਂਦਾ ਵੀ ਕਰ ਹੀ ਨਹੀਂ ਸਕਦਾ ਹੁੰਦਾ, ਕਿਉਂਕਿ ਕਿਹੜੀ ਘੜੀ ਕੀ ਹੋ ਜਾਂਦਾ ਇਹ ਨਹੀਂ ਪਤਾ। ਤੇ ਜ਼ਿੰਦਗੀ ਜਿਹੜੀ ਹੈ ਨਾ, ਉਹ ਚੱਲਦੀ ਦਾ ਨਾਮ ਹੈ, ਹੈ ਨਾ। ਆਪਾਂ ਚੱਲਦੇ ਜਾਂਦੇ ਹਾਂ ਬਸ। ਆਪਾਂ ਜਿੱਦਾਂ ਸਵੇਰੇ ਉੱਠੇ, ਕੰਮ ਕਾਜ ਘਰ ਦੇ ਨਿਬੇੜੇ, ਰੋਟੀ ਪਾਣੀ ਖਾਧਾ ਤੇ ਬਸ ਇੱਦਾਂ ਹੀ ਕਰੀਦਾ ਹੋਰ। ਤੇ ਫਿਰ ਉਵੇਂ ਹੀ ਘਰ ਦੇ ਬਸ ਘਰੇਲੂ ਕੰਮਾਂ 'ਚ ਹੀ ਲੱਗੇ ਫਿਰਦੇ ਹਾਂ, ਹੈ ਨਾ। ਤੇ ਸਿਹਤਾਂ ਸਾਡੀਆਂ ਕਿਵੇਂ ਹੁੰਦੀਆਂ, ਅਸੀਂ ਨਹੀਂ ਥੋੜ੍ਹੇ ਜਿਹੇ ਬਿਮਾਰ ਹੋਏ, ਦਵਾਈ ਲੈ ਲਈ ਤੇ ਬਸ ਜ਼ਿੰਦਗੀ ਜਿਹੜੀ ਹੈ ਉਹ ਚੱਲਦੀ ਰਹਿੰਦੀ ਹੈ। ਫਿਰ ਬਸ ਸਕੂਲ ਵੀ ਇੱਦਾਂ ਫੰਕਸ਼ਨ ਦੀਆਂ ਤਿਆਰੀਆਂ ਹੁੰਦੀਆਂ, ਉੱਥੇ ਵੀ ਥਕਾਵਟ ਹੀ ਹੋ ਜਾਂਦੀ ਹੈ, ਹੈ ਨਾ। ਤੇ ਉਸ ਤੋਂ ਬਾਅਦ ਅਸੀਂ ਇਹੀ ਚਾਹੁੰਦੇ ਹਾਂ ਵੀ ਚਲੋ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਕਿਸੇ ਨੂੰ ਕੀ ਹੋ ਜਾਂਦਾ। ਹੋਰ ਦੋਸਤੋ, ਗੱਲ ਇਹ ਹੈ ਕਿ ਹੁਣ ਠੰਡ ਜਿਹੀ ਮਾੜੀ ਜਿਹੀ ਸ਼ੁਰੂ ਹੋ ਗਈ ਹੈ ਨਾ, ਹੁਣ ਪੱਖੇ ਜੇ ਚੰਗੇ ਨਹੀਂ ਲੱਗਦੇ, ਪੱਖੇ ਹਵਾ ਸਿਰ ਨੂੰ ਜੇ ਪੈਂਦੀ ਆ, ਹੈ ਨਾ। ਤੇ ਹੁਣ ਦਿਲ ਕਰਦਾ ਕਿ ਵੀ ਕੋਈ ਟਾਈਮ ਕੱਢੋ ਤੇ ਗਰਮ ਕੱਪੜੇ ਕੱਢ ਲਈਏ, ਤੇ ਗਰਮ ਕੱਪੜੇ ਪਾਉਣੇ ਹੀ ਬਣਦੇ ਆ, ਕਿਉਂਕਿ ਗਲਾ ਵੀ ਖਰਾਬ ਹੋਇਆ ਤੇ ਬੰਦੇ ਦੀ ਸਿਹਤ ਠੀਕ ਨਹੀਂ ਹੈਗੀ। ਤੇ ਕੋਈ ਨਾ ਕੋਈ ਬੰਦਾ, ਮੇਰੀ ਤਾਂ ਬਹੁਤ ਹੀ ਗਲਾ ਖਰਾਬ ਹੈ। ਤੇ ਚਲੋ ਕੋਈ ਨਹੀਂ, ਚੱਲਦਾ ਤਾਂ ਰਹਿੰਦਾ ਹੀ ਹੈ, ਹੈ ਨਾ। ਔਖਾਂ ਭੀੜਾਂ ਦੁੱਖ ਸੁੱਖ ਚੱਲਦੇ ਆ ਨਾਲ ਜ਼ਿੰਦਗੀ ਦੇ। ਤੇ ਬਾਕੀ ਤੁਹਾਡਾ ਸਾਥ ਦੀ ਬਹੁਤ ਲੋੜ ਹੈ, ਠੀਕ ਹੈ। ਤੁਸੀਂ ਜਿਵੇਂ ਹੀ ਲਾਈਕ, ਸ਼ੇਅਰ, ਕਮੈਂਟ ਕਰਦੇ ਰਹੋਗੇ ਤੇ ਉਵੇਂ ਹੀ ਇੱਕ ਸਮੂਥ ਜਿਹਾ ਲਾਈਫ ਆਉਂਦੀ ਜਾਏਗੀ, ਕਿਉਂਕਿ ਫੇਸਬੁੱਕ ਤੋਂ ਬਾਅਦ YouTube ਤੋਂ, ਹਰ ਉਸ ਤੋਂ, ਚੈਨਲ ਤੋਂ ਥੋੜ੍ਹੀ ਬਹੁਤ ਇਨਕਮ ਸ਼ੁਰੂ ਹੋ ਜਾਣੀ ਆ, ਤਾਂ ਲਾਈਫ ਜਿਹੜੇ ਦੇ ਬਹੁਤ ਸਾਰੇ ਸਟ੍ਰੈਸ ਆ ਉਹ ਦੂਰ ਹੋ ਜਾਣਗੇ। ਪਰ ਇਹ ਤੁਹਾਡੇ ਸਾਥ ਦੀ ਲੋੜ ਹੈ। ਜਦੋਂ ਸਾਰੇ ਜਣੇ ਦੱਸਦੇ ਆ ਨਾ ਕਿ ਮੈਨੂੰ ਇੰਨੀ ਇਨਕਮ ਹੋਈ, ਮੈਂ ਇੰਨੇ ਪੈਸੇ ਆਏ, ਹੈ ਨਾ, ਮੇਰੀ ਫਸਟ ਪੇਮੈਂਟ ਆ ਗਈ, ਮੇਰੀ ਇੰਨੀ ਪੇਮੈਂਟ ਆ ਗਈ, ਤਦ ਮਨ ਦੇ ਵਿੱਚ ਕਾਫੀ ਉਥਲ ਹੁੰਦੀ ਹੈ ਕਿ ਅੱਛਾ, ਮਤਲਬ ਕਦੀ ਸਾਡੀ ਵੀ ਆਏਗੀ, ਹੈ ਨਾ, ਪਤਾ ਨਹੀਂ। ਪਰ ਵਿਊ ਜਿਹੜੇ ਆ ਘੱਟ ਹੀ ਆਉਂਦੇ ਆ ਅਤੇ ਇੰਨੇ ਜਣੇ ਨਾਲ ਅਟੈਚ ਹੈ, ਵਿਊ ਦਿੰਦੇ ਰਿਹਾ ਕਰੋ ਪਲੀਜ਼, ਤੁਹਾਡੇ ਸਾਥ ਦੀ ਲੋੜ ਹੈ ਅਤੇ ਤੁਸੀਂ ਸਾਥ ਦਿੰਦੇ ਰਹੋ ਅਤੇ ਕਾਮਯਾਬੀ ਆਪਣੇ ਆਪ ਹੀ ਮਿਲ ਜਾਣੀ ਆ। ਅਤੇ ਇਹ ਪਤਾ ਨਹੀਂ ਲੱਗਣਾ, ਘੜੀ ਪਲ ਦੀ ਦੇਰ ਹੈ, ਹੈ ਨਾ। ਮੈਂ ਕਦੀ ਕਦੀ ਕਹਿੰਦੀ ਹੁੰਦੀ ਹਾਂ ਕਿ 10,000 ਬੰਦਾ, ਲਾਈਫ ਦੇ ਵਿੱਚ ਸਟ੍ਰੈਸ ਬੜੇ ਹੁੰਦੇ ਆ ਅਤੇ ਸਟ੍ਰੈਸ ਲੈ ਲੈ ਕੇ ਹੀ ਸਾਰੇ ਬਿਮਾਰ ਹੁੰਦੇ ਆ। ਅਤੇ ਚਲੋ ਆਪਾਂ ਫਿਰ ਗੱਲ ਕਰਦੇ ਹਾਂ ਆਪਣੇ ਬਾਰੇ ਵੀ ਅਤੇ ਆਪਣੇ ਘਰ ਦੇ ਕੰਮਕਾਜ ਹੀ ਇੱਦਾਂ ਆ। ਅੱਜ ਸਾਡੇ ਬੜੇ ਹੀ ਕੰਮ ਕਰਨ ਵਾਲੇ ਆ ਅਤੇ ਕਰਦੇ ਹੀ ਰਹੀਦਾ, ਠੀਕ ਹੈ ਨਾ। ਆਪਾਂ ਦੋਸਤੋ, ਕਈ ਲੋਕ ਕਹਿੰਦੇ ਆ ਤੂੰ ਇਹਨੇ ਆਹ ਦੱਸਿਆ, ਉਹ ਦੱਸਿਆ, ਕੋਈ ਗੱਲ ਨਹੀਂ ਹੈ, ਆਪਾਂ ਸ਼ੇਅਰ ਕਰਦੇ ਰਹਿੰਦੇ ਹਾਂ, ਠੀਕ ਹੈ। ਬੰਦਾ ਕਿਹੜੀ ਗਲਤਫਹਿਮੀਆਂ ਦਾ ਵੀ ਸ਼ਿਕਾਰ ਹੁੰਦਾ, ਬੰਦਾ ਆਪਣੇ ਭੁਲੇਖਿਆਂ 'ਚ ਜੀਂਦਾ ਰਹਿੰਦਾ, ਠੀਕ ਹੈ ਨਾ। ਅਤੇ ਜ਼ਿੰਦਗੀ ਦੇ ਦੁੱਖ ਸੁੱਖਾਂ ਨੂੰ ਮਾਣਦਾ ਹੋਇਆ ਜ਼ਿੰਦਗੀ ਜੀਦੀ ਹੈ, ਬਸ ਮੈਂ ਤਾਂ ਇਹੀ ਜਾਣਦੀ ਹਾਂ। ਕਦੀ ਸੋਚਾਂ ਪੱਲੇ ਪੈਂਦੀਆਂ ਅਤੇ ਕਦੀ ਕੁਛ, ਅਤੇ ਬਸ ਇਹੀ ਕਹੀਦਾ ਕਿ ਪਰਮਾਤਮਾ ਤੂੰ ਆਪਣੀ ਨਜ਼ਰ ਸਵੱਲੀ ਬਣਾ ਕੇ ਰੱਖ, ਅਸੀਂ ਵੀ ਆਪਦੇ ਘਰ ਤੈਨੂੰ ਤਾਂ ਹੀ ਬੁਲਾਵਾਂਗੇ, ਤਾਂ ਹੀ ਤੇਰੀਆਂ ਖੁਸ਼ੀਆਂ ਮਾਣਾਂਗੇ ਜਦੋਂ ਤੂੰ ਸਾਡੇ ਨਾਲ ਖੁਸ਼ ਹੋਏਗਾ ਅਤੇ ਸਾਡੇ 'ਤੇ ਖੁਸ਼ੀਆਂ ਦੇ ਦਿਨ ਲਿਆਏਗਾ। ਜੇ ਸਾਡੇ 'ਤੇ ਖੁਸ਼ੀਆਂ ਦੇ ਦਿਨ ਹੀ ਨਹੀਂ ਲਿਆਉਂਦਾ, ਸਾਡਾ ਮਨ ਹੀ ਟੁੱਟ ਗਿਆ ਹੋਇਆ, ਵਿਸ਼ਵਾਸ ਕਿੱਥੋਂ ਆਉਣਾ? ਕਈ ਵਾਰੀ ਆਪਾਂ ਕਹਿੰਦੇ ਹਾਂ ਤੂੰ ਮੇਰਾ ਵਿਸ਼ਵਾਸ ਤੋੜਤਾ, ਸਾਡਾ ਵਿਸ਼ਵਾਸ ਮੈਨੂੰ ਲੱਗਦਾ ਰੱਬ ਨੇ ਹੀ ਤੋੜਤਾ ਹੋਇਆ। ਬੰਦਾ ਕਹਿੰਦਾ ਹਾਏ ਅਰਦਾਸ ਕੀਤੀ ਆ, ਪੂਰੀ ਹੋਊਗੀ ਕਿ ਨਾ, ਇਹੀ ਮਨ ਵਿੱਚ ਮੇਰੇ ਵਹਿਮ ਰਹਿੰਦਾ। ਅਤੇ ਚਲੋ ਕੋਈ ਨਹੀਂ, ਪਰਮਾਤਮਾ ਤੇਰੇ ਦਰ ਤੋਂ ਹੀ ਫਿਰ ਮੰਗਣਾ, ਫਿਰ ਹੋਰ ਕੋਈ ਆਸਰਾ ਜਾਂ ਘਰ ਨਹੀਂ ਲੱਭਦਾ ਹੁੰਦਾ ਜਿੱਥੇ ਅਸੀਂ ਮੰਗਣ ਜਾਂਦੇ ਹਾਂ, ਤੇਰਾ ਦਰ ਹੀ ਲੱਭਦਾ, ਤੇਰੇ ਦਰ ਤੋਂ ਲੱਭਣਾ।
ਤੇ ਚਲੋ ਚੰਗੀ ਮਾੜੀ ਰੁੱਖੀ ਮਿੱਸੀ ਇੱਜ਼ਤ ਦੀ ਰੋਟੀ ਦੇਈ ਜਾ। ਇੰਨਾ ਵੀ ਨਹੀਂ ਹੁੰਦਾ, ਬਹੁਤ ਚੰਗੀਆਂ ਚੀਜ਼ਾਂ ਵੀ ਚਾਹੀਦੀਆਂ, ਪਰਮਾਤਮਾ ਉਹ ਵੀ ਦੇਈ ਜਾ ਤੂੰ। ਤੇ ਸੋ ਹੋਰ ਦੋਸਤੋ, ਗੱਲ ਇਹ ਹੈ ਕਿ ਹੁਣ ਠੰਡ ਜਿਹੀ ਮਾੜੀ ਜਿਹੀ ਸ਼ੁਰੂ ਹੋ ਗਈ ਹੈ ਨਾ, ਹੁਣ ਪੱਖੇ ਜੇ ਚੰਗੇ ਨਹੀਂ ਲੱਗਦੇ, ਪੱਖੇ ਹਵਾ ਸਿਰ ਨੂੰ ਜੇ ਪੈਂਦੀ ਆ ਹੈ ਨਾ। ਤੇ ਹੁਣ ਦਿਲ ਕਰਦਾ ਕਿ ਵੀ ਕੋਈ ਟਾਈਮ ਕੱਢੋ ਤੇ ਗਰਮ ਕੱਪੜੇ ਕੱਢ ਲਈਏ। ਤੇ ਗਰਮ ਕੱਪੜੇ ਪਾਉਣੇ ਹੀ ਬਣਦੇ ਆ, ਕਿਉਂਕਿ ਗਲਾ ਵੀ ਖਰਾਬ ਹੋਇਆ ਤੇ ਬੰਦੇ ਦੀ ਸਿਹਤ ਠੀਕ ਨਹੀਂ ਹੈਗੀ। ਤੇ ਕੋਈ ਨਾ ਕੋਈ ਬੰਦਾ, ਮੇਰੀ ਤਾਂ ਬਹੁਤ ਹੀ ਗਲਾ ਖਰਾਬ ਹੈ। ਤੇ ਚਲੋ ਕੋਈ ਨਹੀਂ, ਚੱਲਦਾ ਤਾਂ ਰਹਿੰਦਾ ਹੀ ਆ, ਹੈ ਨਾ। ਔਖਾਂ ਪੀੜਾਂ ਦੁੱਖ ਸੁੱਖ ਚੱਲਦੇ ਆ ਨਾਲ ਜ਼ਿੰਦਗੀ ਦੇ। ਤੇ ਬਾਕੀ ਤੁਹਾਡਾ ਸਾਥ ਦੀ ਬਹੁਤ ਲੋੜ ਹੈ, ਠੀਕ ਹੈ। ਤੁਸੀਂ ਜਿਵੇਂ ਹੀ ਲਾਈਕ, ਸ਼ੇਅਰ, ਕਮੈਂਟ ਕਰਦੇ ਰਹੋਗੇ ਤੇ ਉਵੇਂ ਹੀ ਇੱਕ ਸਮੂਥ ਜਿਹਾ ਲਾਈਫ ਆਉਂਦੀ ਜਾਏਗੀ, ਕਿਉਂਕਿ ਫੇਸਬੁੱਕ ਤੋਂ, YouTube ਤੋਂ, ਹਰ ਉਸ ਤੋਂ ਚੈਨਲ ਤੋਂ ਥੋੜ੍ਹੀ ਬਹੁਤ ਇਨਕਮ ਸ਼ੁਰੂ ਹੋ ਜਾਣੀ ਆ, ਤਾਂ ਲਾਈਫ ਜਿਹੜੇ ਦੇ ਬਹੁਤ ਸਾਰੇ ਸਟ੍ਰੈਸ ਆ ਉਹ ਦੂਰ ਹੋ ਜਾਣਗੇ। ਪਰ ਇਹ ਤੁਹਾਡੇ ਸਾਥ ਦੀ ਲੋੜ ਹੈ। ਜਦੋਂ ਸਾਰੇ ਜਣੇ ਦੱਸਦੇ ਆ ਨਾ ਕਿ ਮੈਨੂੰ ਇੰਨੀ ਇਨਕਮ ਹੋਈ, ਮੈਂ ਇੰਨੇ ਪੈਸੇ ਆਏ, ਹੈ ਨਾ, ਮੇਰੀ ਫਸਟ ਪੇਮੈਂਟ ਆ ਗਈ, ਮੇਰੀ ਇੰਨੀ ਪੇਮੈਂਟ ਆ ਗਈ, ਤਦ ਮਨ ਦੇ ਵਿੱਚ ਕਾਫੀ ਉਥਲ ਹੁੰਦੀ ਹੈ ਕਿ ਅੱਛਾ, ਮਤਲਬ ਕਦੀ ਸਾਡੀ ਵੀ ਆਏਗੀ, ਹੈ ਨਾ, ਪਤਾ ਨਹੀਂ। ਪਰ ਵਿਊ ਜਿਹੜੇ ਆ ਘੱਟ ਹੀ ਆਉਂਦੇ ਆ ਤੇ ਇੰਨੇ ਜਣੇ ਨਾਲ ਅਟੈਚ ਹੈ, ਵਿਊ ਦਿੰਦੇ ਰਿਹਾ ਕਰੋ ਪਲੀਜ਼, ਤੁਹਾਡੇ ਸਾਥ ਦੀ ਲੋੜ ਹੈ। ਤੇ ਤੁਸੀਂ ਸਾਥ ਦਿੰਦੇ ਰਹੋ ਤੇ ਕਾਮਯਾਬੀ ਆਪਣੇ ਆਪ ਹੀ ਮਿਲ ਜਾਣੀ ਆ। ਤੇ ਇਹ ਪਤਾ ਨਹੀਂ ਲੱਗਣਾ, ਘੜੀ ਪਲ ਦੀ ਦੇਰ ਹੈ, ਹੈ ਨਾ। ਮੈਂ ਕਦੀ ਕਦੀ ਕਹਿੰਦੀ ਹੁੰਦੀ ਹਾਂ ਕਿ 10,000 ਬੰਦਾ।